ਇਹ ਜੀ ਬੱਸ ਗੇੜਾ ਖਾ ਗਈ ਜੀ ਹਣੀ ਢਾਬੇ ਕੋਲੇ, ਅਤੇ ਉੱਥੇ ਜੀ ਇਹ ਮੁੰਡੇ ਦੀ ਉਹ ਸੱਟਾਂ ਲੱਗੀਆਂ ਖਾਸੀਆਂ, ਅਤੇ ਅਸੀਂ ਭਵਾਨੀਗੜ੍ਹ ਲੈ ਗਏ।
ਹਾਂਜੀ। ਹਾਂਜੀ। ਹਾਂਜੀ।
ਭਵਾਨੀਗੜ੍ਹ ਤੋਂ ਫਿਰ ਪਟਿਆਲੇ ਜਾਂਦਾ, ਉੱਥੇ ਜਾ ਕੇ ਜੀ ਪੂਰਾ ਹੋ ਗਿਆ।
ਹਾਂਜੀ। ਹਾਂਜੀ।
ਚੰਡੀਗੜ੍ਹ ਤੋਂ ਆ ਰਹੇ ਸੀ, ਬੱਸ 'ਤੇ ਬੈਠੇ ਸੀ। 9:30 ਵਜੇ ਸਾਨੂੰ ਕਿਹਾ ਸੀ, ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ। ਬਸ ਆਉਂਦੇ ਹੋਏ ਵੇਟ ਕਰ ਰਹੇ ਸੀ, ਸਾਨੂੰ ਨਹੀਂ ਪਤਾ ਕੀ ਹੋਇਆ।
ਹਾਂਜੀ।
ਕਹਿੰਦੇ ਬਸ ਸੱਟਾਂ ਵੱਜੀਆਂ ਕਾਫੀ ਇਹਨਾਂ ਦੀ।
ਹਾਂਜੀ।
ਵਿੱਚ ਮੇਰੇ ਭਾਈ ਵੀ ਸੀ ਨਾਲ ਜੀ।
ਹਾਂਜੀ। ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਪਿੰਡ ਬਾਲਦ ਕਲਾਂ ਜੀ।
ਕਿਹੜਾ ਪਿੰਡ ਆ ਜੀ? ਇਹ ਕੀ ਹਾਦਸਾ ਹੋਇਆ ਇੱਥੇ ਜਿਹੜਾ ਹੋਇਆ ਜੀ?
ਇਹ ਜੀ ਬੱਸ ਗੇੜਾ ਖਾ ਗਈ ਜੀ ਹਣੀ ਢਾਬੇ ਕੋਲੇ, ਅਤੇ ਉੱਥੇ ਜੀ ਇਹ ਮੁੰਡੇ ਦੀ ਉਹ ਸੱਟਾਂ ਲੱਗੀਆਂ ਖਾਸੀਆਂ, ਅਤੇ ਅਸੀਂ ਭਵਾਨੀਗੜ੍ਹ ਲੈ ਗਏ।
ਹਾਂਜੀ। ਹਾਂਜੀ। ਹਾਂਜੀ।
ਭਵਾਨੀਗੜ੍ਹ ਤੋਂ ਫਿਰ ਪਟਿਆਲੇ ਜਾਂਦਾ, ਉੱਥੇ ਜਾ ਕੇ ਜੀ ਪੂਰਾ ਹੋ ਗਿਆ।
ਹਾਂਜੀ। ਹਾਂਜੀ। ਇਹਦੀ ਰਜਿੰਦਰ ਕੁਮਾਰ ਦੀ ਪਰਿਵਾਰਕ ਕੀ ਹਿਸਟਰੀ ਸੀ, ਜਿਵੇਂ ਤੁਹਾਡੇ ਪਿੰਡ ਦੇ ਰਹਿਣ ਵਾਲੇ ਨੇ, ਤਾਂ ਕੀ ਹਿਸਾਬ ਕਿਤਾਬ ਸੀ?
ਇਹ ਪਹਿਲਾਂ ਇਹਦਾ ਡੈਡੀ ਤੀ ਜੀ, ਪਾਣੀ ਵਾਲੀ ਟੈਂਕੀਆਂ 'ਤੇ ਲੱਗਾ
ਹਾਂਜੀ।
ਉਹਦੀ ਡੈਥ ਹੋ ਗਈ ਸੀ, ਕੈਂਸਰ
ਹੋਇਆ,
ਠੀਕ ਹੈ।
ਸੀ ਉਹਦਾ।
ਉਹਦੀ ਡੈਥ ਹੋ ਗਈ ਤੀ ਜੀ।
ਹਾਂਜੀ।
ਉਦੋਂ ਬਾਅਦ ਜੀ ਫਿਰ ਇਹ ਮੁੰਡੇ ਨੂੰ ਨੌਕਰੀ ਮਿਲ ਗਈ ਤੀ ਜੀ ਰਜਿੰਦਰ ਨੂੰ, ਅਤੇ ਹੁਣ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਦੋ ਇਹਦੇ ਭੈਣਾਂ ਨੇ ਜੀ ਅਤੇ ਛੋਟਾ ਜਿਹਾ ਬੱਚਾ ਜੀ, ਮੁੰਡਾ ਵਿਆਹਿਆ ਹੋਇਆ ਇਹ।
ਹਾਂਜੀ।
ਦੋ ਕੁੜੀਆਂ, ਦੋ ਬੱਚੇ ਉਹਦੇ ਕੋਲ ਜੀ।
ਠੀਕ ਹੈ ਜੀ। ਠੀਕ ਹੈ ਜੀ। ਪਰਿਵਾਰ 'ਚ ਕਮਾਉਣ ਵਾਲਾ ਇਹੀ ਸੀ ਜੀ?
ਪਰਿਵਾਰ 'ਚ ਇਹੀ ਕਮਾਉਣ ਵਾਲਾ ਤੀ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੁਣ ਜੀ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਇਹਨਾਂ ਕਿਸੇ ਪਰਿਵਾਰ ਨੂੰ ਨੌਕਰੀ ਮਿਲ ਜੇ, ਇੱਕ ਮੈਂਬਰ ਨੂੰ, ਵੀ ਇਹਨਾਂ ਦਾ ਗੁਜ਼ਾਰਾ ਹੋ ਸਕੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੁਹਾਡਾ ਕੀ ਨਾਮ ਹੈ ਵੀਰੇ? ਇੱਥੇ ਸਾਹਮਣੇ ਦੇਖੋ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸੁਖਵਿੰਦਰ ਹੈ ਜੀ, ਮੈਂ ਇਹਦੀ ਛੋਟੀ ਭੈਣ ਸੀ ਜੀ ਰਜਿੰਦਰ ਕੁਮਾਰ ਦੀ।
ਅੱਛਾ, ਕੀ ਹਾਦਸਾ ਹੋਇਆ?
ਬਸ ਚੰਡੀਗੜ੍ਹ ਤੋਂ ਆ ਰਹੇ ਸੀ, ਬੱਸ 'ਤੇ ਬੈਠੇ ਸੀ। 9:30 ਵਜੇ ਸਾਨੂੰ ਕਿਹਾ ਸੀ, ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ। ਬਸ ਆਉਂਦੇ ਹੋਏ ਵੇਟ ਕਰ ਰਹੇ ਸੀ, ਸਾਨੂੰ ਨਹੀਂ ਪਤਾ ਕੀ ਹੋਇਆ।
ਹਾਂਜੀ।
ਕਹਿੰਦੇ ਬਸ ਸੱਟਾਂ ਵੱਜੀਆਂ ਕਾਫੀ ਇਹਨਾਂ ਦੀ।
ਹਾਂਜੀ।
ਵਿੱਚ ਮੇਰੇ ਭਾਈ ਵੀ ਸੀ ਨਾਲ ਜੀ।
ਹਾਂਜੀ।
ਉਸ ਤੋਂ ਬਾਅਦ ਸਾਨੂੰ ਕੁਛ ਨਹੀਂ ਪਤਾ ਵੀ ਕਿਹਦੇ ਕਿਵੇਂ ਸੱਟ ਵੱਜੀ ਕੀ ਨਹੀਂ। ਸਾਨੂੰ ਤਾਂ ਸਰਕਾਰੀ ਹਸਪਤਾਲ 'ਚ ਪਤਾ ਲੱਗਿਆ ਵੀ ਬੱਚੇ ਦੀ ਸੱਟ ਵੱਜੀਆਂ ਨੇ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਨਹੀਂ ਰਹੇ, ਉਹ ਹਾਦਸੇ ਦੇ ਵਿੱਚ ਡੈਥ ਹੋ ਗਈ?
ਹਾਂਜੀ। ਸਾਨੂੰ ਮਾਰਨਿੰਗ ਟਾਈਮ ਪਤਾ ਲੱਗਿਆ 6 ਕੁ ਵਜੇ। ਮੇਰੇ ਭਾਬੀ ਜੀ ਨੇ ਦੱਸਿਆ ਸਾਨੂੰ ਵੀ ਇਹ ਉਦੋਂ ਹੋਇਆ, ਵੀ ਸਾਨੂੰ ਪਹਿਲਾਂ ਕਿਸੇ ਨੇ ਕੁਛ ਨਹੀਂ ਦੱਸਿਆ ਸੀ।
ਅੱਛਾ ਜੀ।
ਮੈਂ ਤਾਂ ਬਹੁਤ ਟਾਈਮ ਦੀ ਕਾਫੀ ਟਾਈਮ ਥੱਕੀ ਪਈ ਸੀ, ਇਹਨਾਂ ਨੇ ਦੱਸਿਆ ਸੀ ਮੈਨੂੰ, ਦਿਲਾਸਾ ਦੇ ਕੇ ਇਹਨਾਂ ਦਾ ਸਵਾਤਾ ਸੀ ਮੈਨੂੰ। ਵੀ ਸਵੇਰੇ ਬੇਚੈਨੀ ਜਿਹੀ ਹੋਈ, ਪੁੱਛਿਆ ਰਹਿ ਨਹੀਂ ਗਿਆ, ਪੁੱਛ ਲਿਆ ਭਾਬੀ ਨੂੰ, ਉਹਨੇ ਦੱਸਿਆ ਵੀ ਇਹ ਗੱਲ ਹੋਈ ਹੈ, ਵੀ ਐਵੇਂ ਦੱਸਤਾ। ਅਸਲ 'ਚ ਜਦੋਂ ਐਕਸੀਡੈਂਟ ਹੋਇਆ ਉਹਦੀ ਔਲਾਦ ਮੈਨੂੰ ਪੂਰੇ ਹੋਏ ਨੇ।
ਬੇਸਿਕਲੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਸੀ ਪਹਿਲਾਂ ਤੋਂ?
ਅਸੀਂ ਉਰੀ ਦੇ ਰਹਿ ਉਰੀ ਰਹਿਣ ਭਵਾਨੀਗੜ੍ਹ ਦੇ ਰਹਿਣ ਵਾਲੇ ਹਾਂ, ਸੰਗਰੂਰ ਜ਼ਿਲ੍ਹੇ 'ਚ ਰਹਿੰਦੇ, ਬਾਲਦ ਕਲਾਂ ਪਿੰਡ ਸਾਡਾ।
ਅੱਛਾ, ਤੁਹਾਡੇ ਫਾਦਰ ਦੀ ਕਦੋਂ ਡੈਥ ਹੋਈ ਸੀ?
ਫਾਦਰ ਦੀ ਹੋ ਗਈ 7 ਜੁਲਾਈ।
7 ਜੁਲਾਈ 2011 'ਚ।
ਮਤਲਬ ਕਿੰਨੇ ਕਿ 2011 ਚ ਡੈਥ ਹੋਈ ਸੀ।
ਹਾਂਜੀ।
ਫਾਦਰ ਦੀ ਜੌਬ ਮਿਲੀ ਸੀ ਛੋਟੇ ਛੋਟੇ ਭਾਈ ਨੂੰ?
ਹਾਂਜੀ, ਫਾਦਰ ਦੀ ਜੋਬ ਮਿਲੀ ਸੀ ਮੇਰੇ ਵੱਡੇ ਭਾਈ ਨੂੰ ਜੀ।
ਹੁਣ ਤੁਹਾਡੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਸੀ?
ਕੋਈ ਮੇਰਾ ਭਾਈ ਸੀ ਆਹੀ ਜੀ, ਵੱਡਾ ਭਾਈ ਸੀ ਰਜਿੰਦਰ ਕੁਮਾਰ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਮੈਂਬਰ ਹੋ ਪਰਿਵਾਰ ਦੇ?
ਦੋ ਭਾਈ ਸੀ, ਇੱਕ ਰਹਿ ਗਿਆ ਜੀ, ਦੋ ਭੈਣਾਂ ਨੇ, ਇੱਕ ਭਾਬੀ ਹੈ ਜੀ, ਉਹਨਾਂ ਦੀ ਬੇਟੀ ਹੈ।
ਅੱਛਾ ਜੀ।
ਹਾਂਜੀ, ਅਤੇ ਮੇਰੀ ਭੈਣ ਦੀ ਵੀ ਬੇਟਾ ਜੀ।
ਹੁਣ ਘਰੇ ਕਮਾਉਣ ਵਾਲਾ ਕੋਈ ਨਹੀਂ?
ਕੋਈ ਨਹੀਂ ਜੀ, ਇੱਕੋ ਸਾਡਾ ਪਰਿਵਾਰ ਸੀ ਜਿਹੜਾ ਕਮਾਉਂਦਾ ਸੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਆ ਤੁਹਾਡਾ?
ਵਿਜੇ ਕੁਮਾਰ ਜੀ।
ਹਾਂ, ਤੁਸੀਂ ਗੁਆਂਢੀ ਉਹਨਾਂ ਦੇ?
ਜੀ।
ਹਾਂ, ਕੀ ਹਾਦਸਾ ਹੋਇਆ, ਕੀ ਜਾਣਕਾਰੀ ਹੈ ਤੁਹਾਨੂੰ?
ਹਾਦਸਾ ਤਾਂ ਇਹੀ ਹੈ ਜੀ, ਪਹਿਲਾਂ ਮਤਲਬ ਇਹ ਗਏ ਸੀ ਪਟਿਆਲੇ।
ਹਾਂਜੀ।
ਪਟਿਆਲੇ ਤੋਂ ਆ ਰਿਹਾ ਸੀ।
ਹਾਂਜੀ।
ਆਉਂਦੇ ਹੋਏ ਐਕਸੀਡੈਂਟ ਹੋਇਆ।
ਠੀਕ ਹੈ ਜੀ।
ਐਕਸੀਡੈਂਟ ਹੋ 'ਚੋਂ ਤੇ ਸੱਟਾਂ ਵੱਜੀਆਂ।
ਹਾਂਜੀ।
ਜਦੋਂ ਬੁਲਾਇਆ ਗਿਆ, ਉੱਥੇ ਹਸਪੀਟਲ ਲੈ ਕੇ ਗਏ
ਹਾਂਜੀ।
ਤਾਂ ਉਹਦੀ ਡੈਥ ਹੋ ਗਈ।
ਠੀਕ ਹੈ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਜੀ ਮਾਤਾ ਜੀ ਦੀ ਇਹਨਾਂ ਦੀ ਡੈਥ ਥੋੜ੍ਹਾ ਟਾਈਮ ਹੀ ਹੋਇਆ ਹੋਈ ਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਦੋ ਭੈਣਾਂ ਨੇ ਜੀ,
ਹਾਂਜੀ।
ਇੱਕ ਭਰਾ ਹੈ।
ਠੀਕ ਹੈ ਜੀ। ਕਮਾਉਣ ਵਾਲਾ ਇਹੀ ਸੀ ਪਰਿਵਾਰ ਨੂੰ?
ਕਮਾਉਣ ਵਾਲਾ ਸਿਰਫ ਇਹੀ ਸੀ ਜੀ, ਹੋਰ ਕੋਈ ਨਹੀਂ ਸੀ।
ਠੀਕ ਹੈ ਜੀ। ਹੁਣ ਘਰ ਦੇ ਕੀ ਹਾਲਾਤ ਹੋ ਗਏ?
ਘਰ ਦੇ ਹਾਲਾਤ ਤਾਂ ਜੀ ਕੋਈ ਹਾਲਾਤ ਹੈ ਹੀ ਨਹੀਂ।
ਅੱਛਾ ਜੀ।
ਜੇ ਇਹਨਾਂ ਨੂੰ ਕੋਈ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਮਿਲੇ ਅਤੇ ਘਰ ਵਾਲੀ ਨੂੰ ਕੋਲੇ ਵੀ ਬੱਚੀ ਹੈ ਇੱਕ ਛੋਟੀ ਜਿਹੀ, ਉਹਨੂੰ ਵੀ ਉਹ ਮਿਲੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਸਰਵਿਸ ਦਾ ਟਾਈਮ ਰਹਿੰਦਾ ਉਹਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ।
ਪਰਿਵਾਰ ਦੇ ਭਰਾ ਨੂੰ ਉਹਨਾਂ ਦੇ ਨੂੰ ਉਹ ਮਿਲਣੀ ਚਾਹੀਦੀ ਹੈ ਨੌਕਰੀ, ਤਾਂ ਕਿ ਉਹਨਾਂ ਦਾ ਗੁਜ਼ਾਰਾ ਵਧੀਆ ਢੰਗ ਨਾਲ ਹੋ ਸਕੇ।
ਠੀਕ ਹੈ ਜੀ। ਇਹਦੀ ਭੈਣ ਵੀ ਇੱਕ ਕਹਿੰਦੇ ਇੱਥੇ ਰਹਿੰਦੀ ਹੈ। ਭੈਣ ਵੀ ਇਹਨਾਂ ਦੀ ਇੱਥੇ ਰਹਿ ਰਹੀ ਹੈ ਇੱਕ ਜੀ, ਜਿਵੇਂ ਤੁਸੀਂ ਦੱਸਿਆ।
ਹਾਂ, ਉਹ ਵੀ ਮਤਲਬ ਰੌਲਾ ਚੱਲਦਾ ਸੀ, ਗੁੜੀਆ ਵੀ ਉਰੀ ਰਹਿੰਦੀ ਆ, ਉਹਦੇ ਕੋਲੇ ਵੀ ਦੋ ਬੱਚੇ ਨੇ।
ਵੀ ਹੁਣ ਪੂਰੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲਾ ਇਹੀ ਸੀ।
ਪੂਰੇ ਪਰਿਵਾਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਵੀ ਕੋਈ ਹੱਲ ਨਹੀਂ ਹੈਗਾ ਜੀ।
ਠੀਕ ਹੈ ਸਰ, ਠੀਕ ਹੈ।